ਉਹ ਲੈਣਾ ਏ, ਆਹ ਲੈਣਾ ਏ, ਆਉਂਦਿਆਂ ਹੀ ਕੰਮ ਸ਼ੁਰੂ।
ਹਰਵਰਾਜ
ਜਿਹਨੇ ਜ਼ਿਆਦੀਆਂ ਚੀਜ਼ਾਂ ਮੰਗਣੀਆਂ, ਉਹਨੂੰ ਘਰੇ ਛੱਡ ਕੇ ਆਈਏ।
ਆਉਂਦਿਆਂ ਸ਼ੁਰੂ ਹੋ ਗਏ ਤੁਸੀਂ, ਆਹ ਲੈਣਾ, ਆਹ ਲੈਣਾ ਹੈ। ਹਜੇ ਦੁਕਾਨਾਂ ਵੀ ਨਹੀਂ ਖੁੱਲੀਆਂ ਪੂਰੀਆਂ।
ਇਹ ਗੁਰਦੁਆਰਾ ਸਾਹਿਬ ਮੱਥਾ ਟੇਕਣ ਥੋੜੀ ਆਉਂਦੇ ਆ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਆਪਾਂ ਆਏ ਆ ਅੱਜ ਪਹਿਲਾਂ ਦਰਬਾਰ ਸਾਹਿਬ। ਪਹਿਲਾਂ ਤੇ ਸਾਰਿਆਂ ਜਾਣਿਆਂ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੇ ਆਪਾਂ ਪਹਿਲਾਂ ਤਰਨ ਤਾਰਨ ਦਰਬਾਰ ਸਾਹਿਬ ਮੱਥਾ ਟੇਕਣ ਆਏ ਆ, ਉਸ ਤੋਂ ਬਾਅਦ ਆਪਾਂ ਜਾਵਾਂਗੇ ਬਾਬਾ ਬੁੱਢਾ ਸਾਹਿਬ ਜੀ। ਚਲੋ ਆਜੋ, ਤੁਹਾਨੂੰ ਵੀ ਦਰਸ਼ਨ ਕਰਵਾਈਏ। ਆਜੋ
ਚਲੋ ਹਰਵਰਾਜ ਸਿੰਘ,
ਹੈਰੀ, ਚਲੋ ਚਲੋ ਮੱਥਾ ਟੇਕੀਏ ਆਪਾਂ ਅੰਦਰ ਜਾ ਕੇ, ਪਹਿਲਾਂ ਜੋੜੇ ਜਮ੍ਹਾਂ ਕਰਵਾਈਏ।
ਚਲੋ ਆਜੋ। ਹਰਵਰਾਜ ਨੂੰ ਆਉਂਦਿਆਂ ਖਿਡੌਣਾ ਲੈ ਕੇ ਦੇਵਾਂਗੇ, ਪਾ ਸੋਹਣਾ ਜਿਹਾ। ਕਿੱਦਾਂ ਕਿੱਦਾਂ ਵਾਲਾ, ਕਿੱਦਾਂ ਕਿੱਦਾਂ ਵਾਲਾ ਮੰਮਾ ਨੂੰ ਦੱਸੋ ਜੀ, ਕਿੱਦਾਂ ਕਿੱਦਾਂ ਵਾਲਾ, ਇਦਾਂ ਇਦਾਂ ਵਾਲਾ ਕਹਿੰਦੇ ਲੈਣਾ
ਏਦਾਂ ਏਦਾਂ।
ਕੀ ਇਦਾਂ ਇਦਾਂ ਵਾਲਾ ਕੀ ਹੁੰਦਾ ਏ?
ਖਿਡੌਣਾ, ਖਿਲੋ
ਇਹ ਉੱਥੇ ਹੁੰਦਾ ਸੀ ਮਾਮੂ ਪਿੰਡ।
ਏਦਾਂ ਏਦਾਂ ਵਾਲਾ, ਪਤਾ ਨਹੀਂ ਉਹ ਹਿੱਲਦਾ ਹੋਣਾ ਬਾਵਾ ਦਾ।
ਇਦਾਂ ਇਦਾਂ ਵਾਲਾ ਉਹ ਕੈਕਟਸ, ਕੈਕਟਸ।
ਹਾਂ, ਕੈਕਟਸ ਜਿਹੜਾ ਏਦਾਂ ਏਦਾਂ ਕਰਦਾ, ਡਾਂਸ ਕਰਦਾ ਇਹਦਾ।
ਹਾਂ ਹਾਂ, ਡਾਂਸ ਕਰਦਾ ਏ। ਦਿਵਜੋਤ ਪੁੱਤ, ਪੈਰ ਨਾ ਲਾਇਓ ਰੁਮਾਲਾ ਸਾਹਿਬ ਨੂੰ, ਥੋੜਾ ਉੱਚਾ ਚੁੱਕ ਕੇ ਰੱਖੋ, ਨਹੀਂ ਫੜ ਲਓ।
ਕਿਉਂ? ਪਾਪਾ, ਹਰੀ ਅੱਜ ਵੀ ਕਰਦਾ ਹੈ।
ਹਰ ਰਾਜ ਵੀ ਕਹਿੰਦਾ ਏ ਉਹ ਉਹ ਆਪਾਂ ਜੋ ਬੋਲਦੇ ਉਹੀ ਬੋਲਦਾ ਨਾ, ਉਹ ਕਹਿੰਦਾ ਜੀ।
ਹਾਂਜੀ ਹਾਂਜੀ,
ਹੂੰ
ਮੈਂ ਨਹੀਂ ਨਹਾਉਣਾ ਉੱਥੇ। ਜਾਂਦੇ ਨਾ।
ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਆ ਤੇ ਹੁਣ ਆਪਾਂ ਪਹਿਲਾਂ ਮੱਥਾ ਟੇਕਾਂਗੇ।
ਆਪਾਂ ਕਿੱਥੇ ਨਹੀਂ ਜਾਂਦੇ ਨਾ।
ਚਲੋ ਇੱਥੇ ਆ ਮੇਰੇ ਕੋਲ ਆ।
ਕਿੱਧਰ ਨੂੰ ਜਾਂਦੇ ਆ ਆਪਾਂ? ਬੈਠੇ ਆ, ਪੰਜ ਇਸ਼ਨਾਨਾ ਕਰਦੇ ਆ ਹੁਣ ਪਾਪਾ ਜੀ
ਏਦਾਂ ਬੈਠ ਕੇ
ਆਪਾਂ ਜਾਂਦੇ ਨਾ।
ਕਰਾਉਣਗੇ। ਹਾਂਜੀ, ਕਿੱਥੇ ਜਾਂਦੇ ਆ ਆਪਾਂ?
ਏਦਾਂ ਕਰਕੇ।
ਉੱਧਰ ਜਾਂਦੇ। ਅੱਛਾ,
ਹੈਰੀ ਮਹਾਰਾਜ, ਕਿੱਥੇ ਆਈ ਸੀ ਫਿਸ਼? ਫਿਸ਼ ਕਿੱਥੇ ਚਲ ਗਈ?
ਆਈ ਸੀ ਵੀ ਹੈਰੀ ਨੇ ਆਪਣੇ ਫੁੱਟ ਤੇ ਜਲ ਨਹੀਂ ਪਾਇਆ, ਜਲ ਨਹੀਂ ਪਾਇਆ ਹੈਰੀ ਨੇ ਫੁੱਟ ਤੇ,
ਪਾਇਆ ਵਾ।
ਪਾਇਆ।
ਲੱਗਦਾ ਨਹੀਂ ਆ। ਦਿਵ ਨੇ ਪਾ ਲਿਆ। ਚਲੋ ਚੱਲੀਏ।
ਚਲੋ, ਸਾਰੀਆਂ ਮੂੰਹ ਟੱਡੀ ਜਾਂਦੀਆਂ ਇਹ, ਇਹਨਾਂ ਨੂੰ ਟੇਸਟ ਆ ਗਿਆ ਨਾ ਪ੍ਰਸ਼ਾਦ ਦਾ।
ਮੈਂ ਤੇ ਖਾ ਲਿਆ ਪੂਰਾ। ਇਹਨਾਂ ਦੀ ਅੱਖਾਂ ਹੁੰਦੀਆਂ ਵਾ।
ਤੁਸੀਂ ਪੂਰਾ ਖਾ ਲਿਆ ਏ?
ਤੇ ਉਹ ਅੱਖਾਂ ਸਾਹਮਣੇ ਅੱਖਾਂ ਹੀ ਹੋ ਗਈ ਆ।
ਮਛਲੀਆਂ ਨੇ ਵੀ ਪੂਰਾ ਖਾ ਲਿਆ ਏ।
ਉਹਦੇ ਗਿਲਸ ਆਈ ਸੀ।
ਨਹੀਂ ਦਿਵ, ਸੰਦੀਪ, ਦਿਵ ਕਹਿੰਦਾ ਤੇ ਉਹਦੀਆਂ ਅੱਖਾਂ ਹੁੰਦੀਆਂ ਇਹ।
ਕਿਹੜੀਆਂ ਪੁੱਤ?
ਆਵੇ ਅੱਖਾਂ ਨਹੀਂ ਹੁੰਦੀਆਂ ਉਹਦੇ
ਅੱਖਾਂ ਦੇ
ਉਹ ਅਗਲੇ ਪਾਸੇ ਕੀ ਆ?
ਗਿਲਸ।
ਅੱਖਾਂ ਦੇ ਅਗਲੇ ਪਾਸੇ ਕੀ ਆ?
ਆ ਅੱਖਾਂ ਆ ਨਿੱਕੀਆਂ ਨਿੱਕੀਆਂ ਨਹੀਂ, ਉਹ ਅੱਖਾਂ ਵਾ।
ਅੱਖਾਂ ਦੇ ਅੱਗੇ ਵੇਖ ਕੀ ਆ?
ਟੋਟੋਸ।
ਗਿਲਸ ਨਹੀਂ ਤੈਨੂੰ ਪਤਾ ਲੱਗਾ ਜੇ ਕਿੱਥੇ ਆ।
ਟੋਟੋਇਸ ਥੋੜੀ ਹੈਗਾ।
ਕਿੱਥੇ ਆ ਟੋਟੋਸ?
ਇਹਨਾਂ ਦੇ ਅੱਖਾਂ ਦੇ ਪਿੱਛੇ ਗਿਲ ਸੀ, ਉਹਦੇ ਐਂ ਕਰਕੇ ਫਰ ਜੇ ਮਾਰਦੀਆਂ ਨਾ,
ਉਹਨਾਂ ਦੇ ਉੱਤੇ ਵੇਖ, ਐਂ ਕਰਕੇ ਜਿਹੜੇ ਬਣੇ ਆ।
ਉਹ ਹਲਕਾ ਜਿਹਾ ਖੁੱਲਦਾ ਵਾ ਉਹ ਵੀ। ਉਹ ਪੁੱਤ ਮਾਸ ਮਾਸ ਵਰਗਾ ਹੀ ਆ ਉਹ, ਪਤਾ ਨਹੀਂ ਲੱਗਦਾ,
ਵੇਖ, ਉਹ ਵੇਖ, ਮਾੜਾ ਮਾੜਾ ਹਿਲਦਾ ਮਾਸ ਵਰਗਾ ਐਂ ਕਰਕੇ ਕੰਨ ਜਾ, ਕੰਨ ਜਾ
ਨਿੱਕਾ ਜਿਹਾ ਕੰਨ ਜਿਹਾ ਵਾ।
ਏਦਾਂ ਕਿਉਂ?
ਨਹੀਂ ਐਦਾਂ ਕਰਾ।
ਉਦੋਂ
ਓਏ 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 ਓਏ, ਔਰ ਤੁਰੀ ਜਾਂਦੀ ਨਾ ਉਹਦੇ ਵੇਖ, ਉਹਦੇ ਵੇਖ।
ਬਾਰੀਆਂ ਹੀ ਮਾੜੀਆਂ ਹੀ ਖੁੱਲੀਆਂ ਨੇ। ਅੱਖ ਦੇ ਪਿੱਛੇ ਵੇਖ ਕੀ ਇੱਕ ਹੀ ਚੀਜ਼ ਆ।
ਹਾਂ, ਜਿਹੜੀ ਲਾਈਟ ਜਿਹੀ ਕਲਰ ਉਹ ਉਦਾਂ ਹੀ ਆ,
ਫਿਰ ਇੱਥੇ ਕੀ
ਉਹ ਹੋਰ ਕੁਛ ਆ।
ਪਤਾ ਨਹੀਂ ਕੀ
ਅੱਖ ਦੇ ਪਿਛਲੇ ਪਾਸੇ।
ਆ। ਆ ਪਿੱਛੇ ਖੁੱਲਦੇ, ਉਹ ਵੇਖੀ ਖੁੱਲਦੇ, ਉਹ ਵੀ ਖੁੱਲਦੇ। ਇਹ ਇਹਦੇ ਵੇਖੀ, ਇਹਦੇ ਵੀ ਖੁੱਲਣ ਦੀ।
ਉਹ ਦੇਖੋ ਵੱਡੀ, ਉਹ ਦੇਖ।
ਹੂੰ ਕੀ
ਅੱਜ
ਸਾਰਾ ਦਾ ਫੋਟੋ ਖਿੱਚੋ।
ਸਾਰਿਆਂ ਦਾ ਕਿਉਂ ਖਿੱਚਣਾ ਫੋਟੋ?
ਤੁਹਾਨੂੰ ਪੰਜ ਛੇ ਹਜ਼ਾਰ ਕਹਿ ਤਾ ਉਹਨੇ, ਫੋਟੋ ਖਿੱਚੋ, ਫੋਟੋ ਖਿੱਚੋ।
ਬਾਬਾ ਜੀ, ਇਹਨਾਂ ਦੇ ਮੁੱਛਾਂ ਵੀ ਹੁੰਦੀਆਂ।
ਤੁਹਾਨੂੰ ਬੁਲਾਉਣ ਤੇ।
ਉਹ ਤੁਹਾਨੂੰ ਬੁਲਾਉਣ ਦਿਆ।
ਬਾਬਾ ਜੀ, ਇਹਨਾਂ ਦੇ ਮੁੱਛਾਂ ਵੀ ਹੁੰਦੀਆਂ।
ਹਾਂ, ਕੰਡੇ ਜੇ ਆ, ਮੁੱਛਾਂ ਥੋੜਾ ਵਾ। ਕਿੰਨੀਆਂ ਫਿਸ਼ਿਜ਼ ਆ ਰਵਰਾਜ।
ਨਾ ਉਸ ਬਲਾ ਸ਼ਾਰਾ ਦਾ
ਸਾਰਿਆਂ ਦਾ ਬਣਾ ਲਾ।
ਸਾਰਿਆਂ ਦਾ ਬੁਲਾਓ, ਉਹਦਾ ਦੋ ਦੋ ਦਾ
ਪਤਾ ਵੀ ਬੁਲਾਓ, ਦੋ ਦੋ ਉਹਨੇ ਪਾਣੀ ਕੀਤੀ ਜੋ।
ਬੁਲਾਤਾ ਬੁਲਾਤਾ।
ਵੀ ਬੁਲਾਓ, ਬੁਲਾਓ, ਬਣਾਓ ਵੀ ਬੁਲਾਓ।
ਓਏ, ਕਿਹਨੇ ਵੇਖੀ ਉਹਨੇ ਪਾਣੀ ਪੀਤੀ ਕਿਵੇਂ?
ਪਾਰੀ ਨਹੀਂ ਐ ਕਰ ਖਿੱਚਦੀ ਅੰਦਰ, ਭੁੱਖ ਲੱਗਦੀ ਇਹਨੂੰ।
ਬਲੈਕ ਵਾਲਾ ਵੀ ਦਾ ਵੀ ਬੁਲਾਓ, ਬਾਹਰ ਹੀ ਆ ਗਿਆ। ਬਲੈਕ ਵਾਲਾ ਦਾ ਵੀ ਆਜ ਕੀਤਾ ਸੀ।
ਹੈ
ਹਾਂਜੀ,
ਬਲੈਕ ਵਾਲਾ ਉਹਦਾ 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 ਵੀ ਬੁਲਾਓ।
ਮੈਂ ਫੜਿਆ ਕੋਈ ਚੀਜ਼ ਐ ਖਾਧੀ ਉਹਨੇ ਨਾ ਖਾਧੀ।
ਬਣਾ ਲਿਆ ਬਣਾ ਲਿਆ, ਸਾਰਿਆਂ ਦਾ ਬਣਾ ਲਿਆ ਵਾ।
ਉਹਦਾ ਬੁਲਾਓ, ਉਹਦਾ ਬੁਲਾਓ।
ਉਹਦਾ ਤੇ ਬੁਲਾਇਆ ਨਹੀਂ ਵਾਈਟ ਵਾਲਾ ਤਾਂ।
ਠੀਕ ਆ, ਵਾਈਟ ਦਾ ਵੀ ਬਣਾ ਲੈਂਦੇ ਆ।
ਵਾਈਟ ਵਾਲਾ ਦਾ ਬੁਲਾਇਆ
ਬਣਾ ਲਿਆ ਵਾਈਟ ਦਾ ਵੀ,
ਰੈੱਡ ਵਾਲਾ ਤੇ ਬੁਲਾਇਆ ਨਹੀਂ।
ਬਣਾ ਲਿਆ ਵਾਈਟ ਵਾਲਾ।
ਵਾਈਟ ਵਾਲੀ ਫੇਵਰੇਟ ਆਈ ਦੀ।
ਔਰੇਂਜ ਵਾਲਾ ਤੇ ਨਹੀਂ ਬੁਲਾਇਆ।
ਹਾਂਜੀ, ਔਰੇਂਜ ਵਾਲਾ ਵੀ ਬਣਾ ਲਈਏ, ਠੀਕ ਆ।
ਗੁੱਸਾ ਹੋ ਗਿਆ ਔਰੇਂਜ ਵਾਲੇ ਦਾ।
ਉਹ ਵੇਖ, ਔਰੇਂਜ ਵਾਲੇ ਵੀ ਬਣ ਕਿੰਨੀਆਂ ਫੋਰ।
ਚਲੋ ਹੁਣ ਚੱਲੀਏ, ਉੱਠੀਏ, ਚਲੋ ਚੱਲੀਏ ਹੈਰੀ,
ਚੱਲੀਏ, ਬਣਾ ਲਿਆ ਉਹ ਸਾਰਿਆਂ ਦਾ।
ਹਾਂਜੀ, ਚਲੋ।
ਚਲੀਏ, ਵੇਖ ਲਈਆਂ ਫਿਸ਼ਸ, ਚਲੋ ਫਿਰ।
ਹਾਂਜੀ, ਅਗਰ ਵੀ ਸੇ ਵੇਖਿਆ ਦੀ ਵਾਈਟ ਦਿਆ।
ਹਾਂਜੀ,
ਹੂੰ ਹੂੰ ਚਲੋ ਆਜੋ, ਪਿੱਛੇ ਰਹੋ।
ਚਿੱਟੀ ਵੀ ਹੋਈ।
ਆਪਾਂ ਫੋਟੋ ਖਿਚਵਾ ਲਈਏ, ਇੱਕ ਇੱਥੇ ਖਲੋ ਗਏ ਇਹਨਾਂ ਨੂੰ। ਹਾਂ, ਹੈਗੀ ਤੇ ਹੈਗੀ।
ਨਹੀਂ ਗਈ ਦਾ
ਆਪਣੇ ਕੋਲ ਪੈਸੇ
ਟਾਵਰ ਨੂੰ ਬੋਲੀਦਾ, ਟਾਵਰ ਬੋਲੀਦਾ ਏ।
ਟਾਵਰ। ਹਾਂਜੀ, ਗੱਡੀਆਂ ਰੱਖਣੀਆਂ ਚਾਹੀਦੀਆਂ।
ਠੀਕ ਆ।
ਤੇ ਸਨਾ ਚੱਲਿਆ ਗੁਰਦੁਆਰੇ।
ਉਹ ਵੀ ਵੱਡੀਆਂ ਵੱਡੀਆਂ ਕਰੋੜਾਂ ਦੁਨੀਆ।
ਕੈਕਟਸ ਲੈਣ ਚੱਲੇ ਆ ਗੁਰਦੁਆਰਾ ਸਾਹਿਬ ਤੋਂ?
ਹਾਂਜੀ।
ਹਾਂਜੀ, ਤੇ ਉਹ ਵਾਲੇ ਪਿਛਲੇ ਗੁਰਦੁਆਰਾ ਸਾਹਿਬ ਤੋਂ ਤੁਸੀਂ ਕੈਕਟਸ ਕਿਉਂ ਨਹੀਂ ਲਿਆ?
ਉਹ ਸ਼ੌਂਕ ਲਈ ਰੱਖਦੇ ਬਹੁਤ ਜਿਹਨਾਂ ਦਾ ਜਿਹਨਾਂ ਕੋਲ ਜ਼ਿਆਦਾ ਪੈਸਾ ਹੁੰਦਾ ਨਾ, ਸ਼ੌਂਕ ਵਾਸਤੇ ਜ਼ਿਆਦੀਆਂ ਗੱਡੀਆਂ ਰੱਖਦੇ ਆ।
ਗੁਰਦੁਆਰਾ ਸਾਹਿਬ ਤੇ ਬੰਦ।
ਜਦੋਂ ਇੱਕ ਜਣਾ ਜਾਂਦਾ ਹੋਣਾ, ਦਸ ਦਸ ਗੱਡੀਆਂ ਜਾਂਦੀਆਂ ਤੇ ਅੱਗੇ ਪਿੱਛੇ
ਗੁਰਦੁਆਰਾ ਸਾਹਿਬ ਤੇ ਖੁੱਲਾ ਸੀ, ਦੁਕਾਨ ਬੰਦ ਹੋ ਗਈ ਸੀ।
ਹਾਂਜੀ।
ਹਾਂਜੀ,
ਵੀ ਆਈ ਪੀ।
ਇੱਕ ਹੋਰ ਬਾਬਾ ਇੱਧਰ ਰੱਖੋ, ਇੱਕ ਹੋਰ ਬਾਬਾ।
ਬਾਬਾ ਜੀ ਨੂੰ ਪੁੱਛ। ਹਾਂਜੀ, ਇੱਕ ਹੋਰ ਬਾਬਾ ਏ।
ਉਹ ਵੇਖੋ ਬਾਬੇ, ਉਹ ਵੇਖੋ ਬਾਬੇ।
ਪਾਪਾ ਜੀ, ਇੱਥੇ ਚੱਲੀਏ, ਮੇਰਾ ਫੇਵਰੇਟ ਗੁਰਦੁਆਰਾ।
ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦਾ ਇਤਿਹਾਸ ਸੁਣਾਓ ਦਿਵਜੋਤ ਨੂੰ।
ਆਓ ਲਿਆ।
ਆ ਲਓ, ਇਹਦੇ ਵਿੱਚ
ਲਓ ਪ੍ਰਸ਼ਾਦ ਰੱਖੋ।
ਆ ਫੜਿਆ
ਕੋਈ ਨਹੀਂ, ਹੁਣ ਰਾਤ ਉਦਾਂ ਹੀ
ਆ ਮੈਂ ਚੁੰਨੀ ਨਾਲ ਸਾਫ਼ ਕਰ।
ਦੂਰ।
ਆ ਲਓ ਹੈਰੀ, ਗੰਡਾ ਖਾ ਲਓ, ਇਹ ਤੁਹਾਡਾ ਏ, ਖਾ ਲਓ, ਤੁਹਾਡਾ ਏ।
ਗੰਡਾ ਖਾਓ ਤੁਸੀਂ। ਖਾਣਾ ਗੰਡੇ ਦੇ ਨਾਲ ਦਿਵ ਜੋ ਤੋੜਾ ਗੰਡਾ।
ਜੀ ਉਹ
ਦਿਵ, ਤੁਸੀਂ ਘਰੇ ਕਹਿੰਦੇ ਛਕਣਾ ਪ੍ਰਸ਼ਾਦਾ, ਹੁਣ ਛਕੋ
ਮਿੱਸੇ ਪ੍ਰਸ਼ਾਦ ਰੋਟੀ, ਹਾਏ ਮੇਰੇ ਕੋਲ ਰੋਟੀ।
ਮਿੱਸੇ ਪ੍ਰਸ਼ਾਦ। ਭੁੱਖ ਲੱਗ ਗਈ ਇਹਨੂੰ। ਉਹ ਕਿਉਂ ਨੀ, ਕਿੱਡੀ ਭੁੱਖ ਲੱਗੀ ਇਹਨੂੰ, ਸਵੇਰ ਦਾ ਖਾਂਦਾ ਨਹੀਂ ਕੋ।
ਅਜੇ ਬਨਾਨਾ ਖਾਧਾ ਇਹਨੇ ਇੱਕ, ਅਜੇ ਇੱਕ ਬਨਾਨਾ ਖਾਧਾ ਇਹਨੇ।
ਹਾਂ ਹਾਂ,
ਗੰਡੇ ਚੀਰੋ, ਮੈਂ ਥੋੜਾ ਖਾਣਾ।
ਉਹ ਤਾਂ ਉਹ ਝੋਲੇ ਲਾਣਾ ਉਧਰ ਕਾਹਦੇ ਕੱਢਣਾ, ਜ਼ੋਰ ਦੀ ਮਾਰੋ ਨਾ। ਲੈ, ਤੁਸੀਂ ਕੀ ਫੜ ਦੋਗੇ ਇਹਨੂੰ? ਹਾਂ ਨਾ
ਢਿੱਲੋਂ ਸਾਹਿਬ, ਇਹਦੇ ਨਾਲ ਬੜੀ ਸਵਾਦ ਲੱਗਣ ਡਈ ਜੀ।
ਇਹਨੂੰ ਥੋੜਾ ਜਿਹਾ ਪ੍ਰਸ਼ਾਦ ਹੀ ਲੈਂਦੇ ਆ। ਚਲੋ ਇਹ ਗੰਢਾ ਖਾਓ ਨਾਲ।
ਸਤਿ ਸ੍ਰੀ ਅਕਾਲ ਜੀ। ਟਾਈਮ ਹੋ ਗਿਆ ਏ ਸ਼ਾਮ ਦੇ ਸਾਢੇ ਕੁ ਛੇ ਵਜੇ ਦਾ ਅਤੇ ਅੱਜ ਜਿਹੜਾ ਹੈ ਆਪਾਂ ਗਏ ਸੀ ਤਰਨ ਤਾਰਨ ਅਤੇ ਬਾਬਾ ਬੁੱਢਾ ਸਾਹਿਬ ਜੀ, ਅਤੇ ਉੱਥੋਂ ਆ ਕੇ ਬਾਬਾ ਬੁੱਢਾ ਸਾਹਿਬ ਜੀ ਦੀ ਮੈਨੂੰ ਲੱਗਦਾ ਵੀਡੀਓ ਥੋੜ੍ਹੀ ਜਿਹੀ ਬਣਾਈ ਆ, ਹਾਂ ਜ਼ਿਆਦਾ ਵੀਡੀਓ ਨਹੀਂ ਬਣਾਈ। ਅਤੇ ਉੱਥੋਂ ਆ ਕੇ ਮੇਰਾ ਸਿਰ ਹੱਦੋਂ ਵੱਧ ਦਰਦ ਕਰਨ ਡਿਆ ਏ, ਮਤਲਬ ਬੋਲਿਆ ਵੀ ਨਹੀਂ ਜਾ ਰਿਹਾ। ਅਤੇ ਆ ਕੇ ਥੋੜ੍ਹਾ ਕੁ ਟਾਈਮ ਰੈਸਟ ਕੀਤੀ, ਪਰ ਨੀਂਦ ਹੀ ਨਹੀਂ ਆਉਣ ਡਈ, ਸਿਰ ਇੰਨਾ ਜ਼ਿਆਦਾ ਦਰਦ ਹੋਣ ਡਿਆ ਸੀ। ਦੋ ਹੀ ਦਿਨ ਮੈਂ ਜਿਹੜੀ ਵੀਡੀਓ ਪਾਈ ਐਡਿਟ ਕਰਕੇ, ਸਿਰ ਫਿਰ ਉੱਦਾਂ ਹੀ ਹੋਣ ਲੱਗ ਗਿਆ। ਅਤੇ ਮੈਨੂੰ ਲੱਗਦਾ ਹੈ ਕਿ ਜਿਹੜਾ ਉਹ ਲਾਈਟ ਤੋਂ ਪ੍ਰੋਬਲਮ ਆ, ਬਿਲਕੁਲ ਵੀ ਲਾਈਟ ਚੰਗੀ ਨਹੀਂ ਲੱਗਣ ਦੀ, ਅੱਖਾਂ ਖੁੱਲ੍ਹਣ ਨਹੀਂ ਦੀਆਂ, ਦਿਲ ਕਰਦਾ ਕਿ ਅੱਖਾਂ ਘੁੱਟ ਕੇ ਬੰਦ ਕਰ ਲਾਂ। ਮੈਂ ਨੈੱਟ 'ਤੇ ਚੈੱਕ ਕਰਨ ਡਈ ਹਾਂ ਫੋਨ 'ਤੇ, ਅਤੇ ਮਤਲਬ ਮਾਈਗ੍ਰੇਨ ਦੀ ਪ੍ਰੋਬਲਮ ਤਾਂ ਹੈਗੀ ਹੈਗੀ, ਜਿਹੜੀ ਕਹਿੰਦੇ ਕਾਮਨ ਜਿਹੜਾ ਮਾਈਗ੍ਰੇਨ ਹੁੰਦਾ ਹੈ ਉਸ ਤੋਂ ਫਿਰ ਜਿਹੜਾ ਫੋਟੋਫੋਬੀਆ ਹੋ ਜਾਂਦਾ ਏ। ਅਤੇ ਮੈਨੂੰ ਲੱਗਦਾ ਏ ਕਿ ਹਲਕੀ ਹਲਕੀ ਜਿਹੜੀ ਆ ਸ਼ਿਕਾਇਤ ਆ ਇਸ ਦੀ ਕਿ ਲਾਈਟ ਸੈਂਸਟੀਵਿਟੀ, ਬਿਲਕੁਲ ਵੀ ਲਾਈਟ ਚੰਗੀ ਨਹੀਂ ਲੱਗਦੀ, ਅੱਖਾਂ ਨੂੰ ਅੱਖਾਂ ਮਤਲਬ ਖੁੱਲ੍ਹਦੀਆਂ ਨਹੀਂ ਸਾਹਮਣੇ। ਹੁਣ ਜੇ ਮੈਂ ਇੱਧਰ ਨੂੰ ਫੋਨ ਕਰਕੇ ਬਣਾਉਂਦੀ ਹਾਂ, ਇੱਧਰ ਨੂੰ ਲੱਗਦਾ ਤਾਂ ਵਧੀਆ ਵਾ, ਪਰ ਵੀਡੀਓ ਚੰਗੀ ਨਹੀਂ ਆਉਂਦੀ। ਇਸ ਕਰਕੇ ਮੈਨੂੰ ਲਾਈਟ ਵੱਲ ਅੱਖਾਂ ਕਰਕੇ ਬਣਾਉਣੀਆਂ ਪੈਂਦੀਆਂ। ਜਦੋਂ ਲਾਈਟ ਵੱਲ ਮੂੰਹ ਕਰਦੀ ਹਾਂ, ਸਿਰ ਦੇ ਵਿੱਚ ਜਿਵੇਂ ਇੱਕਦਮ ਤੀਰ ਵੱਜਦਾ ਹੈ ਨਾ, ਇੱਦਾਂ ਕਰਕੇ ਅੱਖਾਂ ਦੇ ਵਿੱਚ ਜਿਹੜੇ ਉਹ ਤੀਰਾਂ ਵਾਂਗੂ ਜਾਂਦੀ ਲਾਈਟ, ਜਿਵੇਂ ਆਪਣੇ ਰੇਜ਼ਸ ਆਉਂਦੀਆਂ ਨਾ ਸੂਰਜ ਦੀਆਂ, ਇੱਦਾਂ ਹੀ ਕਰਕੇ ਜਿਹੜਾ ਜਦੋਂ ਲਾਈਟ ਵੱਲ ਦੇਖਦੇ ਹਾਂ ਤਾਂ ਰੇਜ਼ ਉਹ ਕਿਰਨਾਂ ਜਿਹੀਆਂ ਮਤਲਬ ਜਾਂਦੀਆਂ ਨੇ ਅਤੇ ਦਰਦ ਹੁੰਦੀ ਆ। ਅਤੇ ਮੈਂ ਢਿੱਲੋਂ ਸਾਹਿਬ ਦੇ ਨਾਲ ਵੀ ਉਹੀ ਗੱਲ ਕਰਨ ਡਈ ਹੁਣ ਬਾਹਰ ਬੈਠੀ, ਮੈਂ ਕਿਹਾ ਇੱਦਾਂ ਮੈਨੂੰ ਨਾ ਕਾਫੀ ਟਾਈਮ ਪਹਿਲਾਂ ਵੀ ਹੋਇਆ ਸੀ, ਜਦੋਂ ਅਸੀਂ ਸ਼ਾਇਦ ਮੈਨੂੰ ਲੱਗਦਾ ਯੂਪੀ ਕੇ ਅਸਾਮ ਸੀ, ਉਦੋਂ ਮੈਨੂੰ ਲਾਈਟ ਦੀ ਬਹੁਤ, ਅਸਾਮ ਸੀ ਸ਼ਾਇਦ, ਕਿਉਂਕਿ ਮੈਂ ਤੁਰੰਤ ਕਮਰੇ ਦੇ ਵਿੱਚੋਂ ਲਾਈਟ ਆਫ ਕਰ ਦਿੰਦੀ ਹੁੰਦੀ, ਮੈਨੂੰ ਬਿਲਕੁਲ ਵੀ ਲਾਈਟ ਚੰਗੀ ਨਹੀਂ ਲੱਗਦੀ ਹੁੰਦੀ ਅਤੇ ਹਨੇਰੇ ਦੇ ਵਿੱਚ। ਅਤੇ ਉਹ ਕਾਫੀ ਟਾਈਮ ਤਾਂ ਰਿਲੈਕਸ ਰਿਹਾ ਮਾਈਗ੍ਰੇਨ ਦਾ ਵੀ। ਹੋਰ 'ਤੇ ਕਮੈਂਟ ਵੀ ਆਉਂਦੇ ਨੇ ਕਿ ਮਾਈਗ੍ਰੇਨ ਠੀਕ ਆ। ਮਾਈਗ੍ਰੇਨ ਤਾਂ ਮੈਨੂੰ ਲੱਗਦਾ ਸੀ ਕਿ ਪੂਰੀ ਤਰ੍ਹਾਂ ਠੀਕ ਹੋ ਗਿਆ ਏ। ਮਾਈਗ੍ਰੇਨ ਦਾ ਇਹੀ ਹੈ ਕਿ ਆਪਾਂ ਟੈਨਸ਼ਨ ਜਦੋਂ ਆਪਾਂ ਘੱਟ ਲੈਂਦੇ, ਨਹੀਂ ਜ਼ਿਆਦਾ ਸੋਚਦੇ, ਉਦੋਂ ਆਪਾਂ ਠੀਕ ਰਹਿੰਦੇ ਹਾਂ। ਜਦੋਂ ਹੀ ਆਪਾਂ ਸੋਚਣਾ ਸ਼ੁਰੂ ਕਰ ਦਿੰਦੇ ਹਾਂ, ਉਦੋਂ ਹੀ ਜਿਹੜਾ ਮਾਈਗ੍ਰੇਨ ਦੀ ਪ੍ਰੋਬਲਮ ਫਿਰ ਤੋਂ ਦੁਬਾਰਾ ਸ਼ੁਰੂ ਹੋ ਜਾਂਦੀ ਆ। ਅਤੇ ਬਾਕੀ ਲਾਈਟ ਦੀ ਤੋਂ ਸਿਰ ਫਟਣਾ ਆ ਗਿਆ। ਅਤੇ ਮੈਂ ਕਿਹਾ ਆਪਾਂ ਜਿਹੜਾ ਅੱਜ ਦੇ vlog the and ਕਰ ਹੀ ਦਿੰਦੇ ਹਾਂ ਵਿਊਅਰਸ ਨੂੰ ਦੱਸ ਕੇ ਕਿ ਆਪਾਂ ਚਲੋ ਜਿੰਨਾ ਵੀ ਰਿਹਾ ਵਧੀਆ ਸਫ਼ਰ ਰਿਹਾ। ਹੁਣ ਤਾਂ ਢਿੱਲੋਂ ਸਾਹਿਬ ਜਦੋਂ ਦੀ ਛੁੱਟੀ ਆਏ ਸੀ ਨਾ, ਕਿਤੇ ਘੁੰਮਣ ਨਹੀਂ ਗਏ, ਸਿਰਫ ਇੱਕ ਦਿਨ ਸਰਹਾਲੀ ਗਏ। ਅੱਜ ਬਾਬਾ ਜੀ 'ਤੇ ਗਏ ਹਾਂ, ਕਿਤੇ ਨਹੀਂ ਜਾਇਆ ਜਾਣ ਡਿਆ। ਅਤੇ ਹੁਣ ਮੈਂ ਢਿੱਲੋਂ ਸਾਹਿਬ ਨੂੰ ਕਹਿੰਦੀ ਹਾਂ ਕਿ ਹੁਣ ਤੁਹਾਡੀ ਪੂਰੀ ਛੁੱਟੀ ਭਾਵੇਂ ਨਿਕਲ ਜੇ, ਥੋੜ੍ਹੇ ਕੁ ਦਿਨ ਹੀ ਰਹਿ ਗਏ ਆ, ਅਤੇ ਇਹ ਛੁੱਟੀ 'ਚ ਵੀ ਮੈਂ ਕਿਤੇ ਨਹੀਂ ਜਾਣਾ। ਮਤਲਬ ਅੱਜ ਸਿਰ ਨੇ ਇੰਨੇ ਅੱਜ ਸਿਰ ਨੇ ਜਿਹੜਾ ਇੰਨੇ ਹੱਥ ਖੜ੍ਹੇ ਕਰਵਾ ਤੇ ਕਿ ਜਾਣ ਦਾ ਕਿਤੇ ਨਾਮ ਹੀ ਨਹੀਂ ਲੈ ਸਕਦੀ, ਦਿਲ ਹੀ ਨਹੀਂ ਕਰਦਾ ਕਿ ਕਿਤੇ ਜਾਵਾਂ।
ਇੰਨਾ ਜ਼ਿਆਦਾ ਸਿਰ ਦਰਦ ਹੁੰਦਿਆ ਏ। ਤੇ ਨਾਲ ਹੀ ਆਪਾਂ ਅੱਜ ਦੇ vlog the and ਕਰਦੇ ਹਾਂ। ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।